ਕਾਨੂੰਨ ਪੇਸ਼ ਕਰਿਆ ਕਿ ਨਾ ਹਜੇ?
ਹਾਂ।
ਚੱਲ ਮਾਤਾ ਰਾਣੀ ਦੀ ਕਿਰਪਾ ਹੋ ਗਈ, ਹਜੇ ਕੋਈ ਨਹੀਂ ਗੱਲ। ਹਾਲੇ ਤਾਂ ਕੱਲਾ ਫੜਿਆ ਫੜਿਆ ਹੋਇਆ ਇਹਨਾਂ ਨੇ, ਗਾਹਾਂ ਕਿਸੇ ਨੂੰ ਨੀ ਕੁਝ ਦਿਖਾਇਆ ਦਿਖਾਇਆ, ਕੋਈ ਨੀ ਕੁਝ ਹੋਇਆ ਅੱਗੇ।
ਅੱਛਾ, ਸ਼ੁਕਰ।
ਮੇਰੀ ਗੱਲ ਸੁਣ, ਉਹ ਤਾਂ ਮੇਰੀ ਬਣਦੀ ਸੀਗੀ, ਮੱਗਰ ਵੀ ਨੀ ਜਾਂਦਾ ਹੈ, ਪਹਿਲਾਂ ਤੋਂ ਜਾਂਦਾ ਹੈ।
ਹਾਂ।
ਮੈਂ ਮੱਗਰ ਨੂੰ ਗੱਲ ਕਹੀ ਵੀ ਦੱਸ ਹੁਣ ਕੀ ਹੀਲਾ ਬਣਨਾ ਚਾਹੀਦਾ।
ਹੂੰ।
ਕਹਿੰਦਾ ਦੇਖ ਕੇਸ ਤਾਂ ਉਰੀ ਹੋ ਜਾਊਗਾ ਰਫਾ ਦਫਾ, ਜੇ ਕਿਤੇ ਚਲਾਨ ਪੇਸ਼ ਹੋ ਗਿਆ, ਮੁਕੱਦਮਾ ਦਰਜ ਹੋ ਗਿਆ, ਫੇਰ ਤਾਂ ਦੇਖ ਸਜ਼ਾ ਬਹੁਤ ਬਣਦੀ ਹੈ।
ਅੱਛਾ। ਹਾਂ ਹਾਂ
ਤੈਨੂੰ ਮੈਂ ਪਹਿਲਾਂ ਵੀ ਦੱਸਿਆ ਕਤਲ ਜਿੰਨੀ ਸਜ਼ਾ ਹੈ। ਫੇਰ ਤਾਂ ਦੇਖ ਆਪਣਾ ਮੁੰਡਾ ਸਰ ਜੂਗਾ ਜੇਲ੍ਹ 'ਚ, ਜ਼ਮਾਨਤ ਵੀ ਨਹੀਂ ਹੋਣੀ।
ਹਾਂ। ਬੂ ਮੈਂ ਮਰ।
ਤੇ ਕਹਿੰਦਾ, ਮੈਂ ਕਿਹਾ ਵੀ ਹੁਣ ਕੋਈ ਹੱਲ? ਕਹਿੰਦਾ ਜੇ ਮੁੰਡਾ ਛੁਡਾਉਣਾ ਭਾਈ ਪੰਜ ਲੱਖ ਰੁਪਇਆ ਲੱਗੂਗਾ।
ਹਾਏ, ਪੰਜ ਲੱਖ!
ਪੰਜ ਲੱਖ ਦਾ ਹੁਣ ਲੱਗੂਗੀ ਜੇ ਚਲਾਉਣਾ ਹੈ ਤਾਂ।
ਪੰਜ ਲੱਖ ਨੂੰ ਕੀ ਮੇਰੇ ਪੁੱਤ ਨੇ ਕਤਲ ਕਰਤਾ?
ਫਿਰ ਉਹੀ ਗੱਲਾਂ, ਅਨਪੜ੍ਹ ਢੋਲਾ, ਸਮਝਦੀ ਨਹੀਂ ਹੈਗੀ ਗੱਲ ਜਿਹੜੀ ਮੈਂ ਕਹਿ ਰਿਹਾ।
ਬੇਕਰੋੜੀ ਗੱਲ ਕਿਹੜੀ ਕਰਤੀ ਤੈਂ? ਮੈਨੂੰ ਮੇਰੇ ਪੁੱਤ ਉੱਪਰ ਦੀ ਪੰਜ ਲੱਖ ਨਹੀਂ ਚੰਗਾ। ਮੇਰੇ ਪੁੱਤ ਪਿੱਛੇ ਤਾਂ ਨਾ ਮੈਂ ਜਾਨ ਵੇਚ ਦੂੰਗੀ ਆਪਦੀ। ਮੇਰੀ ਗੱਲ ਸੁਣ ਲੈ, ਮੈਂ ਨਾ ਜਿਵੇਂ ਮਰਜ਼ੀ, ਚਾਹੇ ਤਾਂ ਮੈਂ ਗਹਿਣੇ ਗੱਪੇ ਵੇਚਾਂ, ਚਾਹੇ ਮੈਂ ਚੀਜ਼ਾਂ ਵੇਚਾਂ, ਚਾਹੇ ਮੈਂ ਘਰ ਵੇਚਾਂ, ਪਰ ਮੈਂ ਮੇਰੇ ਪੁੱਤ ਨੂੰ ਤੱਤੀ ਹਵਾ ਨਹੀਂ ਲੱਗਣ ਦਿੰਦੀ।
ਉਹ ਤਾਂ ਮੈਂ ਸਾਰੀ ਗੱਲ ਕਰ ਲਈ ਤੀ, ਮੈਂ ਸਾਰੀ ਗੱਲ ਕਰ ਲਈ ਤੀ ਜਦੋਂ ਤੂੰ ਮੁਲਾਕਾਤ ਨਹੀਂ ਕਰਨ ਗਈ ਸੀ ਸੁੱਖ ਨਾਲ, ਮੈਂ ਹੌਲਦਾਰ ਨਾਲ ਕਰ ਲਈ ਤੀ ਗੱਲ।
ਹਾਂ,
ਅੱਠ ਲੱਖ ਮੰਗਦਾ ਸੀਗਾ, ਹੈ ਮੂੰਹ ਢੱਡ ਲੈਣੇ ਤਾਂ। ਮੈਂ ਕਿਹਾ ਕਿ ਫਿਰ ਮੈਂ ਕਿਹਾ ਮੇਰੇ ਆਏ ਤਾਂ ਕੀ ਫਾਇਦਾ ਨਾਲ। ਕਹਿੰਦਾ ਤੇਰੇ ਕਰਕੇ ਘਟਾ ਦੋ ਵਧਾ ਨਾ, ਪੰਜ ਤਿੰਨ ਲੱਖ ਹੋਰ ਘਟਾਤਾ, ਪੰਜ ਲੱਖ ਤਾਂ ਕਹਿੰਦਾ ਦੇਣੀ ਪਊਗਾ। ਕਹਿੰਦਾ ਨਹੀਂ ਫਿਰ ਕੇਸ ਪਊਗਾ। ਮੈਂ ਕਿਹਾ ਚੱਲ ਮੈਂ ਕਰੂੰਗਾ ਮਨਜੀਤ ਕੌਰ ਨਾਲ ਗੱਲ। ਹੁਣ ਤੂੰ ਦੱਸ ਵੀ ਕਿਵੇਂ ਕਰਨੀ ਆਪਾਂ?
ਬਸ ਜਿਵੇਂ ਤੈਂ ਕਹਿਤਾ ਉਵੇਂ ਠੀਕ ਹੈ। ਮੈਂ ਮੇਰੇ ਰਿਸ਼ਤੇਦਾਰਾਂ ਤੋਂ, ਜਿਵੇਂ ਤੈਨੂੰ ਮੈਂ ਕਿਹਾ ਵੀ ਮੈਂ ਕੋਈ ਚੀਜ਼ ਵੇਚਣ ਲੱਗੇ ਪਰਵਾਹ ਨਹੀਂ ਕਰਨੀ।
ਕਿ ਰਿਸ਼ਤੇਦਾਰ ਕਦੋਂ ਆਏ? ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਦਿਮਾਗ ਨਾਲ ਸੁਣ ਲੈ। ਉਹ ਕਹਿੰਦਾ ਅੱਠ ਤੱਕ ਦਾ ਵੇਲਾ ਹੈ, ਦੇਖ ਲੈ ਦਸ ਵੱਜ ਗਏ ਹੈ, ਆਪਣੇ ਕੋਲ ਦੋ ਚਾਰ ਘੰਟੇ ਨੇ, ਨਹੀਂ ਫਿਰ ਅੱਠ ਨੂੰ ਤਾਂ ਚਲਾਨ ਪੇਸ਼ ਕਰ ਦੇਣਗੇ ਹੈ, ਫਿਰ ਤੱਕ ਮੁਕੱਦਮਾ ਦਰਜ ਹੋ ਗਿਆ ਜੇ, ਫਿਰ ਤਾਂ ਕੇਸ ਬਣ ਜਾਊਗਾ, ਫਿਰ ਤਾਂ ਜੇਲ੍ਹ 'ਚ ਵਗ ਗਿਆ ਮੁੰਡਾ ਆਪਣਾ।
ਚੱਲ ਚੱਲ ਤੂੰ ਗਹਿਣੇ ਗੱਪੇ ਬਾਲੀਆਂ ਜਿਹੜੇ ਘਰੇ ਇੱਕ ਦੋ ਟੂਮਾਂ ਨੇ।
ਤੂੰ ਆਏ ਕਰ, ਮੈਨੂੰ ਸਾਰਾ ਸੋਨਾ ਚੱਪਾ ਜਿਹਾ ਫੜਾ, ਨਹੀਂ ਤੂੰ ਮੇਰੇ ਨਾਲ ਚੱਲ, ਇਹਨੂੰ ਕਰ ਗਈ ਕਿਤੇ ਧਰ ਕੇ ਪੈਸੇ ਦਾ ਹੀਲਾ ਕਰ।
ਤੈਨੂੰ ਸੁਨਿਆਰੇ ਦੇ, ਮੈਨੂੰ ਤਾਂ ਪੈਸੇ ਚਾਹੀਦੇ ਨੇ, ਚਾਹੇ ਸੁਨਿਆਰ ਦੇ ਵਿਕਾ ਦੇ, ਚਾਹੇ ਤੂੰ ਦੇ ਦੇ ਪੈਸੇ।
ਹਾਂ ਦੇਖ ਮਨਜੀਤ ਕੁਰੇ, ਜੇ ਤਾਂ ਮੇਰੇ ਤੇ ਭਰੋਸਾ ਹੈ, ਤਾਂ ਮੈਨੂੰ ਫੜਾ ਦੇ, ਨਹੀਂ ਆਪਦਾ ਵੇਚ ਕੇ ਲਿਆ ਕੇ ਪੈਸੇ ਦੇ ਦੇ, ਮੈਂ ਉਹਨਾਂ ਦੇ ਮੂੰਹ ਮੱਥੇ ਤੇ ਨਾ।
ਨਾ ਮੈਨੂੰ ਤੇਰੇ ਤੇ ਭਰੋਸਾ ਹੈ।
ਹਾਂ ਜੇ ਮੇਰੇ ਤੇ ਭਰੋਸਾ ਚਲਾ ਜਾ ਫਿਰ ਕਰ ਹੀਲਾ।
ਹਾਂ ਚੱਲ, ਤੂੰ ਮੇਰੇ ਬੱਚਿਆਂ ਦਾ ਫੇਰ ਵੀ ਚਾਚਾ ਲੱਗਦਾਗਾ, ਤੂੰ ਕਿਹੜਾ ਮਾੜੀ ਕਰੇਗਾ।
ਮੈਂ ਵੀ ਹਾਂ ਚਾਚਾ ਤਾਂ ਲੱਗਦਾ, ਚੱਲ ਚੱਲ ਚੱਲ।
ਹਾਂ ਚੱਲ,
ਹਾਂ ਇਹ ਤਾਂ ਮੈਂ ਕਰ ਰਿਹਾ, ਦੇਖ ਲੈ ਦੁਕਾਨ ਬੰਦ ਕਰਕੇ ਜਾ ਰਹੀ ਹੈ ਤੇ ਤੇਰੇ ਪਿੱਛੇ ਹੈ।
ਮੈਨੂੰ ਤਾਂ ਕਰੋੜੀ, ਮੈਨੂੰ ਤਾਂ ਤੁਰਦੀ ਨੇ ਤੋਰ ਨਹੀਂ ਆਉਂਦੀ, ਚੱਕਰ ਆ ਰਹੇ ਨੇ ਮੈਨੂੰ ਤਾਂ।
ਮੈਂ ਕਿਹਾ ਕਿੱਥੇ ਬਿਰ ਬਿਰ ਕਰਦੀ ਫਿਰੂਗੀ। ਹਾਂ ਤੂੰ ਬਸ ਟੈਨਸ਼ਨ ਨਾ ਲੈ ਮੇਰੇ ਹੁੰਦੇ, ਆਪਾਂ ਤਾਂ ਹੁਣ ਚਲਾ ਲਿਆਵਾਂਗੇ, ਗੱਲ ਕੀ ਹੈ।
ਚੱਲ ਸ਼ੁਕਰ ਹੈ, ਸ਼ੁਕਰ ਹੈ ਤੂੰ ਮੇਰੇ ਬੱਚਿਆਂ ਦਾ ਚਾਚਾ, ਸ਼ੁਕਰ ਹੈ ਤੈਂ ਤਰਸ ਕਰ ਲਿਆ, ਤਾਂ ਹੀ ਮੈਂ ਕੋਈ ਨਾ ਹੋਰ ਬੰਦਾ ਕੋਈ ਆਗੂ ਨਹੀਂ ਲੈਤਾ ਹੈਗਾ।
ਜੈ ਮਾਤਾ ਦੀ। ਮੈਨੂੰ ਬੇਟਾ ਤੇਰਾ ਮੁੰਡਾ ਤਾਂ ਹਜੇ ਖਾਤਰ ਵਿੱਚ ਹੀ ਕਰ ਦਿੰਦਾ ਮੇਰੇ ਨਾਲ, ਮੈਨੂੰ ਤਾਂ ਫਿਰ ਵੀ ਦੇਖਣਾ ਪੈਂਦਾ ਭਾਈ ਮੌਕੇ ਦਾ ਸਰਪੰਚ ਹੈ।
ਚੱਲ ਕੋਈ ਨਾ, ਚੱਲ ਕੋਈ ਨਾ, ਤੂੰ ਉਹਦਾ ਚਾਚਾ ਗਾ, ਫੇਰ ਵੀ ਕੋਈ ਨਾ ਬੱਚਾ ਹੈਗਾ, ਤਾਂ ਹੀ ਤੁਹਾਡੀ
ਚੱਲ ਕੋਈ ਗੱਲ ਨੀ, ਚੱਲ ਰੋ ਨਾ ਰੋ ਨਾ, ਦੇਖ ਮਨ ਮੇਰਾ ਵੀ ਹੌਲਾ ਹੋ ਜਾਂਦਾ, ਫਿਰ ਵੀ ਖਾਗਰ ਨੂੰ ਮੇਰੇ ਸੱਜੀ ਖੱਬੀ ਗਵਾਬਾ ਹੈ, ਮੈਂਬਰ ਹੈ, ਕੰਮ ਦਿੰਦਾ ਮੈਨੂੰ।
ਹਾਂ ਦੇਖ ਤੇਰਾ ਹੈ ਨਾ ਸਾਡਾ ਘਰ ਤੇਰਾ ਘਰ ਬਣਿਆ ਹੋਏਗਾ, ਤੇਰਾ ਘਰ ਸਾਡਾ ਘਰ ਬਣਿਆ ਹੋਏਗਾ, ਆਪਾਂ ਸਾਰਾ ਇੱਕ ਦੂਜੇ ਲਈ ਦੁੱਖ ਸੁੱਖ ਕਰ ਲਾਂਗੇ।
ਤੂੰ ਤਾਂ ਸਮਝਦੀ ਐ, ਤੂੰ ਤਾਂ ਸਮਝਦੀ ਐ ਮਨਜੀਤ ਕੌਰੇ, ਪਰ ਉਹ ਨੀ ਨਾ ਸਮਝਦਾ।
ਹਾਂ ਚੱਲ ਕੋਈ ਨਾ।